ਤੇ ਬਾਕੀ ਗਰਾਊਂਡ ਨਾਲ ਤਾਂ ਜੁੜਨਾ ਹੀ ਪੈਣਾ, ਇਸ ਮਿੱਟੀ ਨਾਲ ਆਪਾਂ ਨੂੰ ਜੁੜਨਾ ਹੀ ਪੈਣਾ। ਅੱਜ ਜੁੜ ਜਾਓ ਚਾਹੇ ਕੱਲ੍ਹ ਜੁੜ ਜਾਓ, ਜ਼ਰੂਰ ਗਰਾਊਂਡ ਦੇ ਨਾਲ ਪਿਆਰ ਜ਼ਰੂਰ ਪਾਓ। ਲਓ ਵੀ ਮਿੱਤਰੋ, ਅੱਜ ਆਪਾਂ ਆਪਣੇ ਪਿੰਡ ਦੇ ਗਰਾਊਂਡ 'ਚ ਆਏ ਸੀ, ਇੱਧਰ ਹਾਈ ਸਕੂਲ ਪਿੰਡ ਭਲੂਰ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬਈ ਇੱਥੇ ਮੈਚ ਲੱਗਦੇ ਤੇ ਛੋਟੇ ਬੱਚੇ ਕਾਫੀ ਆ ਬਈ। ਤੇ ਮੈਂ ਵੀਡੀਓ ਥਰੂ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਪਿੰਡ ਦੇ ਛੋਟੇ ਬੱਚਿਆਂ ਨੂੰ, ਵੱਡਿਆਂ ਨੂੰ, ਤੇ ਜ਼ਰੂਰ ਤੁਸੀਂ ਗਰਾਊਂਡ 'ਚ ਆਇਆ ਕਰੋ ਸ਼ਾਮ ਨੂੰ ਤੇ ਦੇਖੋ ਤੁਸੀਂ ਲਾਈਵ ਮੈਚ ਅੱਜ। ਅੱਜ ਤੁਹਾਨੂੰ ਜਿੰਮ ਵੀ ਦਿਖਾਉਂਦੇ ਆ ਤੇ ਜ਼ਰੂਰ ਗਰਾਊਂਡਾਂ ਦੇ ਨਾਲ ਜੁੜੋ ਤੇ ਗਰਾਊਂਡ ਨਾਲ ਜੁੜਨ ਦੀ ਆਪਾਂ ਨੂੰ ਬਹੁਤ ਲੋੜ ਆ ਪੰਜਾਬ ਨੂੰ ਬਈ। ਜਿਹੜੇ ਕਹਿੰਦੇ ਆ ਨਸ਼ਾ ਨਸ਼ਾ ਨਸ਼ਾ, ਸਾਰਾ ਕੁਛ ਨਸ਼ਾ ਹੀ ਨਹੀਂ ਗਾ। ਤੇ ਆਹ ਦੇਖੋ ਤੁਸੀਂ ਛੋਟੀ ਉਮਰ ਦੇ ਹੀ ਆ ਤੇ ਇੱਧਰ ਸਾਡਾ ਹਰਪ੍ਰੀਤ ਵੀ ਲੱਗਾ ਬਈ ਰੇਡਾਂ ਪਾਉਣ। ਲਓ ਜੀ, ਵੱਧ ਤੋਂ ਵੱਧ ਬੱਚਿਆਂ ਨੂੰ ਜ਼ਰੂਰ ਭੇਜਿਆ ਕਰੋ। ਇੱਧਰ ਹਰਪ੍ਰੀਤ ਦੇ ਜਵਾਕ ਵੀ ਨਿੱਕੇ ਵੀ ਆਏ ਆ ਤੇ ਇੱਧਰ ਛੋਟੇ ਵੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਚੱਲ ਚੱਲ, ਆਏ ਨਹੀਂ ਜਾਣ ਦਿੰਦਾ ਹੁਣ ਤੈਨੂੰ ਇਹ, ਹੁਣ ਨਹੀਂ ਜਾਣ ਦਿੰਦਾ ਇਹ ਤੈਨੂੰ, ਹੁਣ ਨਹੀਂ ਜਾਣ ਦਿੰਦਾ ਇਹ। ਇਹ ਤਾਂ ਨਿੱਕੇ ਜਿਹੇ ਉਹਦੇ ਵੀ ਲੱਗੇ ਆ ਸਾਡੇ। ਚੱਲ ਦਿਖਾਓ ਮੈਚ। ਉਰੇ ਆ, ਉਰੇ ਆ ਫਤਿਹ, ਉਰੇ ਆ, ਉਰੇ ਆ, ਉਰੇ ਆ, ਉਰੇ ਇੱਧਰ ਆ। ਚੱਲ ਫੜ ਲਾ ਹੁਣ, ਚੱਲ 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 ਚੱਲ। ਉਹ ਮਿੱਟੀ ਤੋਂ ਕੋਈ ਨਹੀਂ, ਫੜ ਕੇ ਲਿਆ ਉਹਨੂੰ। ਉਹ ਗਿਆ ਈ ਭੱਜ ਕੇ, ਉਹ ਮਗਰ ਆ ਤੇਰੇ। ਇੱਧਰ ਆ ਜਾਓ, ਇੱਧਰ ਮੇਰੇ ਕੋਲੇ, ਉਰੇ ਆਓ, ਉਰੇ ਆਓ ਭੱਜ ਕੇ, ਉਰੇ ਆਓ, ਉਰੇ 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 ਆ ਭੱਜ ਕੇ, ਇੱਥੇ ਆਓ, ਇੱਥੇ ਇੱਥੇ ਆਓ, ਇੱਥੇ ਆਓ, ਅੱਡ ਮੈਚ ਲਾਓ ਤੁਸੀਂ। ਚਲੋ ਚੱਲ।
ਚੱਲ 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 ਚੱਲ, ਨਿੱਕਰ ਨਹੀਂ ਲਾਉਣੀ। ਉਰੇ ਆ ਜਾਓ, ਇੱਧਰ ਆ ਜਾਓ, ਉਰੇ ਆ ਜਾਓ। ਲੈ ਵੀ ਪਿਓ ਪੁੱਤ ਲਾਉਣ ਲੱਗੇ ਮੈਚ। ਇਹ ਆ ਹਰਪ੍ਰੀਤ ਦਾ ਮੁੰਡਾ ਬਈ ਫਤਿਹ। ਕਿੰਨੇ ਦਿਨਾਂ ਦਾ ਆਉਂਦਾ ਕਿ ਅੱਜ ਹੀ ਆਇਆ ਜੀ?
ਇਹ ਅੱਜ ਹੀ ਆਇਆ ਜੀ।
ਪਹਿਲੇ ਦਿਨ ਹੀ ਅੱਜ ਹੋਏ ਪੂਰਾ ਐਕਟਿਵ ਆ ਫਿਰ ਤਾਂ ਯਾਰ, ਪਹਿਲੇ ਦਿਨ ਆਇਆ ਤਾਂ।
ਟਾਪੂ ਲਾ ਖਾ ਦੇ ਇੱਕ ਟਾਪੂ ਲਾ ਕੇ, ਟਾਪੂ ਲਾ, ਟਾਪੂ ਲਾ ਕੇ, ਟਾਪੂ ਇਹਦਾ
ਉਰੇ ਆ, ਟਾਪੂ ਲਾ ਕੇ ਦਿਖਾ ਫਿਰ, ਲਾ ਕੇ ਵਿਖਾ, ਲਾ ਕੇ। ਮਿੱਟੀ ਨਹੀਂ ਚੱਕਣੀ। ਉਰੇ ਆਓ, ਉਰੇ ਆਓ, ਤੁਸੀਂ ਦੋਵੇਂ ਵਿੱਚ ਵੱਜੋਗੇ। ਉਰੇ ਆ ਜਾਓ, ਉਰੇ, ਉਰੇ ਆ ਜਾਓ, ਉਰੇ।
ਉਧਰ ਭੱਜ ਗਿਆ ਉਹ ਗੇੜਾ ਲਾ ਕੇ, ਉਧਰ ਉਧਰ ਭੱਜ ਕੇ ਵਰਦਾਨ ਉਧਰ।
ਮਿੱਟੀ ਨਹੀਂ ਪਾਉਣੀ ਤੂੰ, ਉਰੇ ਆ, ਉਰੇ ਆਓ। ਰੇਸ ਲਾ ਕੇ ਵੇਖੀਏ ਆਪਾਂ, ਰੇਸ ਲਾ ਕੇ ਵਿਖਾਓਗੇ? ਚਲੋ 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 ਚਲੋ। ਫੜ ਲਓ, ਲੈ ਡੇਗ ਹੀ ਦਿੱਤਾ, ਫੜ ਲਾ ਹੁਣ, ਭੱਜ ਗਿਆ।
ਹੋਰ ਮੌਤ ਕੀ ਨਹੀਂ ਹਟਾਈ ਦਿੱਤੇ ਨੇ।
ਆ ਬਈ ਢਾਲਾ, ਆ ਜਾ, ਐ ਢਾ ਦੂੰ। ਫੜ ਫੜ ਫੜ, ਡਰਨਾ, ਚੱਕ ਲਾ। ਤੂੰ ਡਰ ਹੀ ਗਿਆ ਯਾਰ। ਲਓ ਵੀ ਗਰਾਊਂਡਾਂ ਦੇ ਨਾਲ ਜ਼ਰੂਰ ਜੁੜੋ ਤੇ ਆਪਣੇ ਪਿੰਡ ਭਲੂਰ ਜ਼ਰੂਰ ਆਇਆ ਕਰੋ ਬਈ, ਤੇ ਗਰਾਊਂਡ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਇਆ ਕਰੋ। ਤੇ ਚਲੋ ਇੰਨਾ ਵੀ ਮੋਬਾਈਲਾਂ ਤੋਂ ਵੀ ਦੂਰ ਰਹਿਣਗੇ, ਤੇ ਬਾਕੀ ਗਰਾਊਂਡ ਨਾਲ ਤਾਂ ਜੁੜਨਾ ਹੀ ਪੈਣਾ, ਇਸ ਮਿੱਟੀ ਨਾਲ ਆਪਾਂ ਨੂੰ ਜੁੜਨਾ ਹੀ ਪੈਣਾ। ਅੱਜ ਜੁੜ ਜਾਓ ਚਾਹੇ ਕੱਲ੍ਹ ਜੁੜ ਜਾਓ, ਜ਼ਰੂਰ ਗਰਾਊਂਡ ਦੇ ਨਾਲ ਪਿਆਰ ਜ਼ਰੂਰ ਪਾਓ। ਤੇ ਅੱਜ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹ ਆਪਣੇ ਪਿੰਡ ਭਲੂਰ ਦਾ ਵੀ ਇੱਥੇ ਜਿੰਮ ਵੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਭੱਜ ਗਿਆ ਉਧਰ, ਭੱਜ ਕੇ ਗੇੜਾ ਲਾ।
ਤੇ ਇਧਰ ਮੈਚ ਦੇਖੋ ਤੁਸੀਂ ਸੋ ਛੋਟੇ ਯੋਧਿਆਂ ਦੇ। ਚਲੋ ਵੀ ਚਲੋ, ਆ ਵੇਖਿਆ ਮਿੱਟੀ, ਕਿਉਂਕਿ ਆਪਣੇ ਘਰਾਂ ਦੇ ਵਿੱਚ ਮਿੱਟੀ ਵੀ ਹੈ ਨੀਗੀ, ਤੇ ਇੱਥੇ ਮਿੱਟੀ 'ਚ ਚਲੋ ਆਉਂਦੇ ਆ, ਮਸਤੀ ਕਰਦੇ ਆ। ਇਹਨਾਂ ਨਾਲ ਬੱਚਾ ਚਲੋ ਵੱਧਦਾ ਫੁੱਲਦਾ, ਨਾਲੇ ਗਰਾਊਂਡ ਦੇ ਨਾਲ ਜੁੜਦਾ। ਤੇ ਬਾਕੀ ਇਹਦਾ ਪੂਰਾ ਫਨ ਕਰੀ ਜਾਂਦੇ, ਤੇ ਇਧਰ ਮੈਚ ਵੀ ਪੂਰੇ ਜ਼ਬਰਦਸਤ ਲੱਗੇ ਆ।
ਰੇਡਰ ਬਣਿਆ ਹੈ ਨਾ, ਸਹੀ ਰੇਡਰ ਬਣਿਆ ਹੈ।
ਕਿਹਦਾ ਮੁੰਡਾ ਏ? ਕੁੱਦਾ ਇਹ,
ਹਾਂ, ਉਹ ਕੁੱਦਾ, ਇਹ ਮੁੰਡੇ ਦਾ ਨਾਮ ਪਤਾ ਨੀ ਕੀ ਹੈ।
ਕੁੱਦਾ ਇਹ। ਅੱਛਾ
ਇਹ ਕੰਮਾ ਕੰਮਾ
ਕਾ
ਨਾ।
ਇਧਰ ਸਾਡਾ ਅਰਸ਼ ਭਲੂਰ ਵੀ ਬੈਠਾ ਬਈ, ਉਹਦੇ ਨਾਲ ਹੀ ਕਰਾਉਂਦੇ ਆ ਸਾਡੀ ਗੱਲਬਾਤ।
ਉਹ ਇੱਧਰ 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 ਭੱਜ ਕੇ ਭੱਜ ਕੇ ਪਾਇਆ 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 ਉਹ ਤੇ ਪਾਇਆ।
ਲੈ ਵੀ ਸਾਡਾ ਹਰਪ੍ਰੀਤ ਰੇਡ ਪਾਉਂਦਾ, ਦੇਖਦੇ ਆ ਜੱਫਾ ਲਾਉਂਦੇ, ਜੱਫਾ ਲੱਗਣਾ ਚਾਹੀਦਾ ਹੁਣ। ਕੁੱਦਿਆ ਚੱਲ। ਹਾਂ, ਇਧਰ ਸਾਡੇ ਪੁਰਾਣੇ ਖਿਡਾਰੀ ਵੀ ਖੜੇ ਆ ਬਾਈ। ਆਮਣਿਆ ਕਿਵੇਂ ਆ?
ਠੀਕ ਹੈ ਬਾਈ, ਠੀਕ ਹੈ, ਵਧੀਆ।
ਲਾਉਣੀ ਝੁੱਟੀ ਹੈਂ?
ਨਾ ਭਰਾ।
ਲਓ ਵੀ ਪੁਰਾਣੇ ਬੜੇ ਖੇਡੇ ਆ ਇਹ ਬੰਦੇ ਤੇ ਵਧੀਆ ਗੇਮ ਸੀ, ਹੁਣ ਵੀ ਚਲੋ ਗਰਾਊਂਡ ਨਾਲ ਜੁੜੇ ਆ।
ਹੋਰ ਵੀਰੇ ਕੀ ਹਾਲ?
ਵਧੀਆ ਵਧੀਆ, ਤੂੰ ਹਾਂ ਭਾਊ, ਤੂੰ ਦੱਸ।
ਠੀਕ ਠਾਕ, ਚੜ੍ਹਦੀ ਕਲਾ? ਬਸ ਵਧੀਆ। ਕਿਵੇਂ ਫਿਰ ਕਿੰਨੇ ਕੁ ਹੁਣ ਮੁੰਡੇ ਆਉਂਦੇ ਆ ਜਾਂ ਛੋਟੇ ਬੱਚੇ?
ਮੁੰਡੇ ਆਈ ਜਾਂਦੇ ਯਾਰ, ਮੁੰਡੇ ਤਾਂ ਦਸ ਪੰਦਰਾਂ ਹੋ ਜਾਂਦੇ, ਵੀਹ ਵੀ ਹੋ ਜਾਂਦੇ।
ਕੀ ਠੀਕ ਆ, ਤੇ ਵਧੀਆ ਮਿਹਨਤ ਸ਼ਾਮ ਨੂੰ ਲਾਉਂਦੇ ਆ?
ਹੂੰ। ਹਾਂ, ਖੇਡ ਖੂਡ ਲੈਂਦੇ, ਭੱਜ ਲੈਂਦੇ ਬਸ।
ਕੀ ਅਪੀਲ ਕਰਨੀ ਚਾਹੁੰਦੇ? ਛੋਟੇ ਬੱਚੇ ਆ, ਚਲੋ ਜੁੜਨਾ ਚਾਹੀਦਾ ਗਰਾਊਂਡ ਨਾਲ।
ਅਪੀਲ ਇਹੀ ਆ ਵੀ ਆਓ ਇੱਥੇ, ਵਧੀਆ ਜਵਾਕ ਸਿੱਖਦੇ ਆ ਕੁਛ, ਨਹੀਂ ਤਾਂ ਫੋਨਾਂ ਤੇ ਲੱਗੇ ਰਹਿੰਦੇ ਆ ਸਾਰਾ ਦਿਨ।
ਆਓ ਗਰਾਊਂਡ ਨਾਲ ਜੁੜਨਾ। ਸਹੀ ਸਹੀ ਹੈ, ਸਹੀ ਹੈ। ਚਲੋ ਜੇ ਘੰਟਾ ਦੋ ਘੰਟੇ ਆਉਣਗੇ, ਫੋਨ ਤੋਂ ਛੁਟਕਾਰਾ ਤਾਂ ਮਿਲੂ, ਨਾਲੇ ਚਲੋ ਮਿੱਟੀ ਨਾਲ ਤਾਂ ਜੁੜਨਾ ਚਾਹੀਦਾ।
ਹਾਂ ਹਾਂ ਹਾਂ, ਸੌਂ ਜਾਂਦੇ। ਹਾਂ ਹਾਂ।
ਹੋਰ ਚੜ੍ਹਦੀ ਕਲਾ?
ਵਧੀਆ ਵਧੀਆ, ਤੂੰ ਵੀ ਦੱਸ।
ਚਲੋ ਲਓ ਜੀ, ਇੱਧਰ ਦੂਜੀ ਸਾਈਡ ਸਾਡੀ ਕ੍ਰਿਕਟ ਦੀ ਟੀਮ ਆ। ਚਲੋ ਗੇਮ ਕੋਈ ਵੀ ਹੋਵੇ, ਗਰਾਊਂਡ ਨਾਲ ਤਾਂ ਜੁੜਨਾ ਚਾਹੀਦਾ। ਗੇਮ ਕੋਈ ਵੀ ਹੋਵੇ, ਕਬੱਡੀ ਹੋਵੇ, ਕ੍ਰਿਕਟ ਹੋਵੇ, ਵਾਲੀਬਾਲ, ਫੁੱਟਬਾਲ ਹੋਵੇ। ਇੱਧਰ ਵੀ ਲੱਗੇ ਸਾਡੇ ਪਿੰਡ ਦੇ ਚੋਬਰ। ਚੱਲ ਲੈ ਵੀ ਹਰਪ੍ਰੀਤ ਲਾ ਗਿਆ ਵੀ ਜੱਫਾ।
ਥੋੜਾ ਤੁਰਿਆ ਜਾ, ਉਵੇਂ ਤੁਰਿਆ ਜਾ ਉਧਰ ਨੂੰ, ਢੇਰੀਆਂ ਨੂੰ ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ।
ਚੱਲ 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 ਚੱਲ, ਲੈ ਗਿਆ ਲੈ ਗਿਆ, ਖਿੱਚ ਕੇ ਲਾ ਗਿਆ ਵੀ ਜੱਫਾ।
ਪਹਿਲਾਂ ਹੀ ਤੁਰਿਆ ਜਾਇਆ ਕਰੋ ਉਧਰ ਨੂੰ, ਇੱਧਰ ਨੂੰ ਕਿਵੇਂ ਸੀ?
ਆ ਜਾ, ਤੈਨੂੰ ਮੈਂ ਢਾਵਾਂ, ਉਰੇ ਆ। ਆ ਲੱਗ ਗਿਆ ਬਾਈ ਨਿੱਕਿਆਂ ਦਾ ਮੈਚ। ਚੱਲ ਚੱਲ, ਖੜਾ ਹੋ, ਉੱਤੇ ਹੋ, ਉੱਤੇ ਹੋ ਤੇ ਚੱਲ ਚੱਲ ਚੱਲ, ਥਾਪੀ ਮਾਰ ਕੇ ਦਿਖਾ। ਚੱਲ ਤੈਨੂੰ ਢਾਲਿਆ ਉਹਨੇ ਹੁਣ, ਚੱਲ ਢਾਹ ਉਹਨੂੰ, ਢਾਹ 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 ਢਾਹ, ਥਾਪੀ ਮਾਰ ਕੇ ਵਿਖਾ ਥਾਪੀ। ਲੈ ਬੰਦਾ ਮੂਹਰੇ ਲੱਗ ਜਾਂਦਾ ਓਏ।
ਥੋੜਾ ਕੰਨੀ ਲਾ, ਛੱਡ ਇਹਨੂੰ ਵਿਚਾਲੇ ਲੱਗ, ਕੁੱਤੇ ਲੱਗ ਵਿਚਾਲੇ। ਸੱਟ ਖੋਲੋ ਮਾੜਾ ਕੁ। ਤੂੰ ਯਾਰ ਚੜਦਾ ਨਹੀਂ ਉੱਤੇ ਯਾਰ ਤੂੰ।
<laughs> ਚੱਲ ਘੁੱਦਿਆ। <laughs>
ਮੈਂ ਬੜਾ ਤਿੰਨ ਚਾਰ ਸਾਲ ਮੇਰਾ ਗੋਡਾ ਹੀ ਨਹੀਂ ਸਹੀ ਹੋਇਆ ਸੀ, ਮੈਂ ਸਰਨੇ ਵਰਗੇ ਸੋਨੇ ਵਰਗੇ ਲੱਗਾ ਹੀ ਕਹਿਣ ਲੱਗ ਗਏ ਸੀ। ਲੱਖੂ ਵਾਂਗੂ ਮੈਂ
ਨਹੀਂ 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 ਲੱਗਿਆ ਕਰੋ ਓਏ। ਟੁੱਟ ਕੇ ਕਰੇ ਚੱਲ ਤੋੜ ਕੇ ਪਾਸੇ ਹੋਣ ਲੱਗਾ।
ਖਿੱਚ ਕੇ ਰੱਖੀ ਚਾਪ ਕਿੱਦਾਂ ਤੂੰ ਲੱਗਿਆ ਕਰ।
ਨਹੀਂ ਮਾਰਾ।
ਤੋਰੋ ਤੋਰੋ ਤੋਰੋ, ਛੱਡ ਹੱਥ ਨਹੀਂ ਲੱਗਣਾ ਚਾਹੀਦਾ ਕੰਨੀਆਂ ਵਾਲਾ ਤੁਹਾਨੂੰ ਨਾ ਬਾਹਰ ਹੋਣਾ ਚਾਹੀਦਾ। ਕਿਉਂ ਖਿੱਲੀ ਜਾਂਦੇ ਆ?
ਚੱਲ ਚੱਲ, ਆ ਠੀਕ ਹੈ ਯਾਰ, ਮੰਨ ਹੀ ਗਿਆ ਕਿ ਨਹੀਂ ਕੁੱਦਿਆ?
ਹੱਥ ਲੱਗ ਗਿਆ ਜਾਂਦਾ ਮੇਰਾ।
ਡੋਲਤਾ ਚੱਕ ਉਹਦਾ ਪੀ ਲਿਆ।
ਫਤਿਹ ਇੱਧਰ ਆ ਜਾ।
ਇੱਧਰ ਵੇਖੋ, ਚੱਲ ਵੇ ਕੁੱਦਿਆ, ਲਾਓ ਜੱਫਾ। ਇਧਰ ਕਿੱਧਰ ਵੜੇ ਆਉਣੇ ਆ? ਚੱਲ, ਰਹਿਣਾ ਨਹੀਂ ਚਾਹੀਦਾ ਕੁੱਦਿਆ, ਹੁਣ ਬੇਇੱਜ਼ਤੀ ਹੋ ਜਾਣੀ ਹੁਣ। ਕੁੱਦਿਆ ਬੇਇੱਜ਼ਤੀ, ਕੁੱਦਿਆ ਬੇਇੱਜ਼ਤੀ, ਕੁੱਦਿਆ ਬੇਇੱਜ਼ਤੀ।
ਕਿੱਥੇ ਇਹਦੀ ਤੇ
ਚੱਲ ਕੋਈ ਨਹੀਂ, ਕੋਈ ਨਹੀਂ, ਨੈਕਸਟ ਟਾਈਮ ਸਹੀ।
ਲਾ ਨਾ ਇਹਨੂੰ। ਇੱਥੇ ਖੇੜਾ, ਇੱਥੇ ਖੇੜਾ ਵਰਦਾਨ।
ਚੱਲ ਚੱਲ, ਲਾ ਜ਼ੋਰ, ਐਡੀਆਂ ਲੱਤਾਂ। ਸੰਗਣਾ ਨਹੀਂ, ਸੰਗਦੇ ਆ ਨਾ ਥੋੜਾ ਜਿਹਾ, ਸੰਗਿਆ ਨਾ ਕਰੋ। ਆ ਗਿਆ ਕੁੱਦਾ ਰੇਡਰ ਫੇਰ। ਚੱਲ ਵੀ ਕੁੱਦਿਆ, ਆ ਵੈਰੀ ਗੁੱਡ ਤੇਰੇ।
ਉਰੇ ਆਓ ਤਾਂ ਵਿੱਚ ਵੱਜੇ, ਉਰੇ ਸੱਟ ਵੱਜ ਵਿੱਚ ਵੱਜੂਗਾ। ਨਿਕਲੋ ਆ ਦੋ ਨੰਬਰ ਵਾਲੇ, ਹਿੱਲੋ ਮਾੜਾ ਕੋ। ਵਰਦਾਨ ਤੂੰ ਵੀ ਪਾ ਦੇ, ਤੂੰ ਵੀ ਪਾ ਦੇ, ਫੜ ਲੈ ਲੱਤ, ਫੜ ਲੈ ਲੱਤ, ਫੜ ਲੈ।
ਕਿ ਟਾਲਾ ਟਾਲਾ।
ਤੂੰ ਕਦੋਂ?
ਨਹੀਂ ਗਿਆ ਉਹ।
ਤੋਰ ਤੋਰ ਪੱਟੂ, ਖਿੱਚ ਜਾ ਇੱਧਰ ਨੂੰ, ਖਿੱਚ ਪੱਟੂ, ਖਿੱਚ ਖਿੱਚ।
ਆਉਣ ਦੇ। ਨਾ ਪਤਾ ਹਲੇ ਮਾਰੀ ਨਾ।
ਮਾਰ ਦੇ, ਮਾਰ ਦੇ ਫਤਿਹ, ਮਾਰ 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 ਦੇ, ਮਾਰ ਦੇ ਫਤਿਹ, ਫਤਿਹ ਮਾਰ ਦੇ। ਪੱਟੂ ਸ਼ੋਰ ਵੀ ਭੱਜ ਕੇ ਉੱਤੇ ਰਹੀ ਹੁਣ। ਹਿੱਕ ਤੇ, ਹਿੱਕ ਤੇ।
ਚਲੋ ਹੁਣ ਲਾ ਦਿਓ ਜੱਫਾ ਇੱਕ।
ਖਿੱਚੋ, ਖਿੱਚ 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 ਪਿੰਡੀ, ਖਿੱਚ ਇੱਧਰ ਨੂੰ।
ਨਹੀਂ ਨਹੀਂ ਨਹੀਂ, ਤੂੰ ਹੋ ਗਿਆ, ਤੂੰ ਜਾ ਉੜਦਾ ਪਹਿਲਾਂ। ਚੱਲ ਪਿੱਛੇ ਚੱਲ ਮਾਰ। ਨਹੀਂ ਨਹੀਂ, ਬਾਹਰ ਬਾਹਰ ਆ। ਕੋਈ ਨਾ।